ਸੁਖਬੀਰ ਸਿੰਘ ਬਾਦਲ ਜਾਂ ਬਿਕਰਮ ਸਿੰਘ ਮਜੀਠੀਆ, ਉਹਨਾਂ ਨਾਲ ਗੱਲਬਾਤ ਹੋਈ ਕੋਈ ਦੂਰ ਕਿਸੇ ਨਾਲ?
ਮਜੀਠੀਆ ਸਾਹਿਬ ਨਾਲ ਗੱਲ ਹੋਈ ਹੈ ਸਰ।
ਕੀ ਕਹਿੰਦੇ?
ਕਹਿੰਦੇ ਠੀਕ ਹੈਗਾ, ਕੋਈ ਗੱਲ ਨਹੀਂ, ਠੀਕ, ਮਸਲਾ ਹੱਲ ਹੋ ਜਾਏਗਾ।
ਮਤਲਬ ਇਸ ਤਰ੍ਹਾਂ ਵਿੱਚ ਇਹ ਗੱਲ ਫੈਲ ਗਈ ਕਿ ਪਰਿਵਾਰ ਦੇ ਵਿੱਚ ਕੁਝ ਤਰੇੜਾਂ ਆ ਗਈਆਂ, ਇਦਾਂ ਦਾ ਹੋ ਗਿਆ, ਤਾਂ ਹੀ ਮੈਂ ਕਹਿ ਰਿਹਾ ਕਿ ਤੁਸੀਂ
ਤੇ ਤਾਂ ਕੀ ਹੋਇਆ ਫਿਰ ਪਰਿਵਾਰ
ਇਹ ਸਭ ਕੁਝ ਠੀਕ ਹੋ ਜਾਏਗਾ।
ਹਾਲੇ ਸਰਦਾਰ ਬਿਕਰਮਜੀਤ ਸਿੰਘ ਦੇ ਵਾਲਦ ਸਾਹਿਬ ਹਨ, ਉਹਨਾਂ ਦੀ ਮਦਰ ਹੈ, ਉਹਨਾਂ ਦਾ ਵੱਡਾ ਭਰਾ ਹੈ, ਤੇ ਉਹਨਾਂ ਦੇ ਹੋਣਿਆਂ ਕੁਝ ਵੀ ਨਹੀਂ ਵਿਗੜਿਆ।
ਜੀ। ਬਲਵਿੰਦਰ ਸਿੰਘ ਭੂੰਦੜ ਹੋਣਾ ਨੇ ਅੱਜ ਇੱਕ ਇੰਟਰਵਿਊ ਦੇ ਵਿੱਚ ਉਹਨਾਂ ਨੇ ਕਿਹਾ ਕਿ ਬਿਕਰਮ ਮਜੀਠੀਆ ਦਸ ਸਾਲ Super C M ਰਿਹਾ।
ਬਿਲਕੁਲ ਠੀਕ ਕਿਹਾ ਉਹਨਾਂ ਨੇ।
ਜੀ।
ਜਿਸ ਬੰਦੇ ਨੂੰ ਇਤਨੀ ਤਾਕਤ ਇੱਕ ਪਰਿਵਾਰ ਨੇ, ਅਕਾਲੀ ਦਲ ਨੇ ਦਿੱਤੀ ਹੋਵੇ,
ਉਹਨਾਂ ਨੇ ਬਿਆਨ ਦੇ ਵਿੱਚ ਇਹ ਵੀ ਲਿਖਿਆ ਕਿ ਬਿਕਰਮ ਮਜੀਠੀਆ ਨੇ ਪਿੱਠ 'ਚ ਛੁਰਾ ਮਾਰਿਆ ਸੁਖਬੀਰ ਸਿੰਘ ਬਾਦਲ ਦੀ।
ਉਹ ਬਿਆਨ ਉਹਨਾਂ ਨੇ ਸੀ, ਪਤਾ ਨਹੀਂ ਕਿੰਨੇ ਲਿਖਿਆ ਲਿਖਿਆ।
ਹੂੰ।
ਭੂੰਦੜ ਸਾਹਿਬ ਇਹ ਜਿਹਾ ਬਿਆਨ ਦੇਣ ਵਾਲੇ ਨਹੀਂ ਹੈ।
ਲੇਕਿਨ ਸ਼੍ਰੋਮਣੀ ਅਕਾਲੀ ਦਲ ਦੇ ਪੇਜ ਦੇ ਉੱਪਰ ਅਪਲੋਡ ਨਾਲ ਦੀ ਨਾਲ ਹੋ ਜਾਂਦਾ ਹੈ, ਸਰਨਾ ਸਾਹਿਬ।
ਉਹ ਚਲੋ ਦੇਖੋ, ਇੱਕ ਮੇਰੀ ਗੱਲ ਸੁਣੋ, ਸੌ ਸੱਜਣ ਸੌ ਦੁਸ਼ਮਣ।
ਜੀ ਜੀ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਖਿਲਾਰੇ ਪਏ ਹੋਏ ਨੇ, ਲਗਾਤਾਰ ਬਿਆਨਬਾਜ਼ੀਆਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੋ ਰਹੀਆਂ ਨੇ। ਔਰ ਕੱਲ੍ਹ ਜਦੋਂ ਬਿਕਰਮ ਸਿੰਘ ਮਜੀਠੀਆ ਹੋਣਾ ਦਾ ਇੱਕ ਬਾਗੀ ਹੋ ਕੇ ਜਿਹੜਾ ਇੱਕ ਉਹਨਾਂ ਦੇ ਵੱਲੋਂ ਬਿਆਨ ਦਿੱਤਾ ਗਿਆ ਜਥੇਦਾਰਾਂ ਦੀ ਨਿਯੁਕਤੀ ਨੂੰ ਲੈ ਕੇ, ਉਸ ਦੇ ਉੱਪਰ ਬਹੁਤ ਸਾਰੀ ਸਿਆਸਤ ਪੰਜਾਬ ਦੇ ਵਿੱਚ ਹੋਣੀ ਸ਼ੁਰੂ ਹੋ ਗਈ ਹੈ, ਵੱਖੋ ਵੱਖ ਲੀਡਰਾਂ ਦੇ ਬਿਆਨ ਵੀ ਆਉਣੇ ਸ਼ੁਰੂ ਹੋ ਗਏ। ਤਾਂ ਸਾਡੇ ਨਾਲ ਪਰਮਜੀਤ ਸਿੰਘ ਸਰਨਾ ਦਿੱਲੀ ਤੋਂ ਜੁੜ ਚੁੱਕੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰਨਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰਨਾ ਸਾਹਿਬ, ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋਵੋਗੇ ਟੀਵੀ ਦੇ ਉੱਪਰ ਜੋ ਲਗਾਤਾਰ ਨਿਊਜ਼ ਫਲੈਸ਼ ਹੋ ਰਹੀ ਹੈ। ਕੱਲ੍ਹ ਦਾ ਜਦੋਂ ਬਿਕਰਮ ਸਿੰਘ ਮਜੀਠੀਆ ਹੋਣਾ ਨੇ ਬਿਆਨ ਦਿੱਤਾ ਔਰ ਜਥੇਦਾਰਾਂ ਦੇ ਹੱਕ ਦੇ ਵਿੱਚ ਉਹ ਬਿਆਨ ਆਇਆ, ਕਿਵੇਂ ਦੇਖਦੇ ਹੋ?
ਮੈਨੂੰ ਦੱਸੋ ਕਿਹੜਾ ਹੱਕ 'ਚ ਆਇਆ ਬਿਆਨ ਨੂੰ?
ਜਿਹੜਾ ਜਥੇਦਾਰਾਂ ਦੀ ਜਥੇਦਾਰਾਂ ਦੀ ਨਿਯੁਕਤੀ ਨੂੰ ਲੈ ਕੇ, ਦੇਖੋ ਨਿਯੁਕਤੀ ਨਵੇਂ ਜਥੇਦਾਰ ਲਾਏ ਗਏ ਔਰ ਉਸ ਤੋਂ ਬਾਅਦ ਜਦ ਬਿਕਰਮ ਸਿੰਘ ਮਜੀਠੀਆ ਹੋਣਾ ਨੇ ਕਿਹਾ ਕਿ ਜਿਹੜਾ ਇਹ ਨਿਯੁਕਤੀ ਹੋਈ ਹੈ ਜਥੇਦਾਰਾਂ ਦੀ, ਇਹਦੇ ਨਾਲ ਮੇਰੇ ਮਨ ਨੂੰ ਠੇਸ ਪਹੁੰਚੀ ਹੈ, ਜਥੇਦਾਰਾਂ ਨੂੰ ਇਸ ਤਰ੍ਹਾਂ ਲਾਉਣਾ ਇਹ ਸਾਰਾ ਕੁਝ ਜਿਹੜਾ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਉਲਟ ਹੈ।
ਉਹਨਾਂ ਨੇ ਹੱਕ 'ਚ ਕੀ ਕਿਹਾ? ਕੀ ਉਹਨਾਂ ਨੇ ਉਹਨਾਂ ਨੇ ਸਿਰਫ ਇਹ ਕਿਹਾ
ਜੀ।
ਕਿ ਜਿਹੜਾ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਨੇ ਫੈਸਲਾ ਲਿਆ, ਮੈਂ ਉਹਦੇ ਖਿਲਾਫ ਹਾਂ।
ਜੀ।
ਹਾਂਜੀ, ਉਹਨਾਂ ਨੇ ਕੋਈ ਗਿਆਨੀ ਹਰੀ
ਜੀ, ਉਹ ਫੈਸਲਾ ਉਹੀ ਸੀ ਕਿ ਨਵੇਂ ਜਥੇਦਾਰ ਲਾਏ ਗਏ।
ਨਵੇਂ ਜਥੇਦਾਰ ਬਾਰੇ ਮੈਨੂੰ ਉਹਨਾਂ ਦਾ ਬਿਆਨ ਸੁਣਾਓ ਵੀ ਕਿਹੜਾ ਕਿਹਾ ਉਹਨਾਂ ਨੇ ਗਲਤ ਲਾਇਆ।
ਨਹੀਂ, ਉਹਨਾਂ ਨੇ ਇਹੀ ਕਿਹਾ ਕਿ ਜਿਹੜਾ ਜਿਸ ਹਿਸਾਬ ਦੇ ਨਾਲ ਸਾਰਾ ਵਰਤਾਰਾ ਵਾਪਰਿਆ, ਕਹਿੰਦੇ ਇਹਦੇ ਨਾਲ ਮੇਰੇ ਮਨ ਨੂੰ ਠੇਸ ਪਹੁੰਚੀ ਹੈ।
ਚਲੋ ਕੀ ਹੋਇਆ, ਮਨ ਨੂੰ ਠੇਸ ਪਹੁੰਚੀ ਕਹਤਾ, ਬਾਕੀ ਉਹਨਾਂ ਨੇ ਇਹ ਤਾਂ ਨਹੀਂ ਨਾ ਕਿਹਾ ਕਿ ਮੈਂ ਅਕਾਲੀ ਦਲ ਤੋਂ ਬਾਹਰ ਹਾਂ, ਫਲਾਣਾ, ਜਾਂ ਮੈਂ ਬਾਗੀਆਂ ਨਾਲ ਹਾਂ, ਦਾਗੀਆਂ ਨਾਲ ਹਾਂ। ਇਹ ਤੇ ਕੋਈ ਕਹੀਏ ਤਾਂ ਮੈਨੂੰ ਦੱਸੋ।
ਨਹੀਂ ਨਹੀਂ ਬਾਹਰ ਨਹੀਂ ਬਾਹਰ ਤਾਂ ਨਹੀਂ, ਲੇਕਿਨ ਜਿੱਥੇ ਇੱਕ ਪਾਸੇ ਇੱਕ ਪੂਰਾ ਧੜਾ ਇਹ ਗੱਲ ਦੀ ਖੁਸ਼ੀ ਮਨਾ ਰਿਹਾ ਸੀ ਕਿ ਨਵੇਂ ਜਥੇਦਾਰ ਲੱਗ ਗਏ ਨੇ।
ਉਹ ਦੇਖੋ, ਇੱਕ ਗੱਲ ਸੁਣੋ, ਇੱਕ ਗੱਲ ਸੁਣੋ, ਮੈਂ ਛੋਟਾ ਹੁੰਦਾ ਸੀ,
ਜੀ। ਜੀ।
ਉਹ ਨੌਵੀਂ ਕਿ ਦਸਵੀਂ ਦਾ ਪੇਪਰ ਸੀ ਤੇ ਉਸਦੇ ਸਾਡੇ ਗਲੀ ਦੇ ਵਿੱਚ ਸੱਤ ਅੱਠ ਮੁੰਡੇ ਫੇਲ ਹੋ ਗਏ।
ਜੀ।
ਉਹ ਮਾਂ ਪਿਓ ਨੇ ਪੁੱਛਿਆ, ਦੱਸ ਵੀ ਕੀ ਹੋਇਆ ਸੀ? ਕਹਿੰਦਾ ਮੈਂ ਵੀ ਫੇਲ, ਉਹ ਵੀ ਫੇਲ, ਉਹ ਵੀ ਫੇਲ। ਇਹ ਜਿਹੜੇ ਫੇਲ ਹੋ ਚੁੱਕੇ ਦਾਗੀ ਹੈਗੇ, ਇਹਨਾਂ ਦਾ ਖੁਸ਼ੀ ਮਨਾਉਣ ਨੂੰ ਕੋਈ ਲੋੜ ਨਹੀਂ। ਇਹ ਕੱਲ੍ਹ ਗਮੀ ਮਨਾਉਣਗੇ ਵੀ ਇਹ ਕੀ ਹੋ ਗਿਆ, ਉਹ ਵਾਪਸ ਕਿਉਂ ਚਲਾ, ਬਿਆਨ ਕਿਉਂ ਇਸ ਤਰ੍ਹਾਂ ਦਿੱਤਾ।
ਹੂੰ ਹੂੰ ਬਲ
ਸਰਦਾਰ ਬਿਕਰਮ ਸਿੰਘ ਦਾ ਪਰਿਵਾਰ ਪੰਥ ਦੀ ਸੇਵਾ ਸੌ ਸਾਲ ਤੋਂ ਪਹਿਲੇ ਦੀ ਕਰ ਰਿਹਾ।
ਜੀ ਜੀ
ਉਹਨਾਂ ਨੂੰ ਪਤਾ ਕਿਹੜੀ ਗੱਲ ਚੰਗੀ ਹੈ, ਕਿਹੜੀ ਨਹੀਂ ਹੈ।
ਹੂੰ
ਉਹ ਆਪਣੇ ਪਰਿਵਾਰ ਨੂੰ ਦਾਗ ਨਹੀਂ ਲਾਉਣਗੇ ਬਾਗੀ ਹੋ ਕੇ, ਮੈਂ ਦੱਸ ਦਿਆਂ ਤੁਹਾਨੂੰ। ਹਾਂਜੀ,
ਸਰਨਾ ਸਾਹਿਬ, ਜਿਵੇਂ ਬਲਵਿੰਦਰ ਸਿੰਘ ਭੂੰਦੜ ਹੋਣਾ ਨੇ ਅੱਜ ਇੱਕ ਇੰਟਰਵਿਊ ਦੇ ਵਿੱਚ ਉਹਨਾਂ ਨੇ ਕਿਹਾ ਕਿ ਬਿਕਰਮ ਮਜੀਠੀਆ ਦਸ ਸਾਲ Super C M ਰਿਹਾ। ਉਹਨਾਂ ਨੇ ਇੱਥੋਂ ਤੱਕ ਵੀ ਕਹਿਤਾ ਕਿ ਸੁਖਬੀਰ ਤੋਂ ਵੀ ਉੱਪਰ ਦਾ ਮੰਤਰੀ ਸੀ ਬਿਕਰਮ ਮਜੀਠੀਆ।
ਬਿਲਕੁਲ ਠੀਕ ਕਿਹਾ ਉਹਨਾਂ ਨੇ।
ਜੀ।
ਜਿਸ ਬੰਦੇ ਨੂੰ ਇਤਨੀ ਤਾਕਤ ਇੱਕ ਪਰਿਵਾਰ ਨੇ, ਅਕਾਲੀ ਦਲ ਨੇ ਦਿੱਤੀ ਹੋਵੇ, ਉਹ ਕੋਈ ਗੱਲ ਨਹੀਂ, he will be all right, don't worry.
ਹੂੰ ਕੱਲ੍ਹ ਉਹਨਾਂ ਨੇ ਬਿਆਨ ਦੇ ਵਿੱਚ ਇਹ ਵੀ ਲਿਖਿਆ ਕਿ ਬਿਕਰਮ ਮਜੀਠੀਆ ਨੇ ਪਿੱਠ 'ਚ ਛੁਰਾ ਮਾਰਿਆ ਸੁਖਬੀਰ ਸਿੰਘ ਬਾਦਲ ਦੇ।
ਉਹ ਬਿਆਨ ਉਹਨਾਂ ਦੇ ਸੀ, ਪਤਾ ਨਹੀਂ ਕਿੰਨੇ ਲਿਖਿਆ ਲਿਖਿਆ।
ਹੂੰ
ਭੂੰਦੜ ਸਾਹਿਬ ਇਹ ਜਿਹਾ ਬਿਆਨ ਦੇਣ ਵਾਲੇ ਨਹੀਂ ਹੈਗੇ।
ਉਹੀ ਗੱਲ ਹੈ, ਲੇਕਿਨ ਸ਼੍ਰੋਮਣੀ ਅਕਾਲੀ ਦਲ ਦੇ ਪੇਜ ਦੇ ਉੱਪਰ ਅਪਲੋਡ ਨਾਲ ਦੀ ਨਾਲ ਹੋ ਜਾਂਦਾ ਸਰਨਾ ਸਾਹਿਬ।
ਉਹ ਚਲੋ ਦੇਖੋ, ਇੱਕ ਮੇਰੀ ਗੱਲ ਸੁਣੋ, ਸੌ ਸੱਜਣ ਸੌ ਦੁਸ਼ਮਣ।
ਜੀ ਜੀ।
ਅੱਜ ਕੱਲ੍ਹ ਕਿਸੇ ਦੇ ਪੇਜ 'ਤੇ ਲਿਖਣਾ, ਉਤਾਰਨਾ, ਕਰਨਾ ਕੋਈ ਬੜੀ ਮਾਮੂਲੀ ਗੱਲ ਹੈ।
ਪਰ ਸਰਨਾ ਸਾਹਿਬ, ਇਸ ਤੋਂ ਬਾਅਦ
ਪਰ ਜਿਹੜਾ ਬਿਆਨ ਵਾਪਸ ਆ ਗਿਆ ਹੋਵੇ, ਉਹਨਾਂ ਨੂੰ ਪਤਾ ਲੱਗਿਆ, ਉਹਨਾਂ ਨੇ ਵਾਪਸ ਲੈ ਲਿਆ ਹੈ, ਉਹਨੂੰ ਤੁਸੀਂ ਲੋਕ ਕਿਉਂ ਤੂਲ ਦਿੰਦੇ ਹੋ ਵੀ ਚਲੋ ਇਸੇ ਤੂਲ ਨੂੰ ਦੇ ਕੇ ਤੇ ਬਿਕਰਮ ਸਿੰਘ ਮਜੀਠੀਆ ਇਹਨਾਂ ਕੋਲੋਂ
ਹੂੰ। ਨਹੀਂ, ਉਹ ਅਕਾਲੀ ਦਲ ਦੇ ਪੇਜ ਤੇ ਹਟਾ ਦੇਣਾ ਚਾਹੀਦਾ ਸੀ ਜੇ ਮਤਲਬ ਇਸ ਤਰ੍ਹਾਂ ਦਾ ਹੁੰਦਾ, ਉਹ ਉਸ ਤਰ੍ਹਾਂ ਹੀ ਪਿਆ।
ਹਟਾ ਦਿੱਤਾ ਸੀ। ਕਦ ਹਟ ਗਿਆ? ਉਸੇ ਵਕਤ ਪੰਜਾਂ ਮਿੰਟਾਂ 'ਚ ਹਟ ਗਿਆ ਸੀ।
ਜੀ।
In five minutes that was removed.
Sarna ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ, ਮਤਲਬ ਜਦੋਂ ਭੂੰਦੜ ਸਾਹਿਬ ਐਡੇ ਸੀਨੀਅਰ ਲੀਡਰ ਨੇ, ਉਹ ਕਹਿ ਰਹੇ ਨੇ ਕਿ ਮੈਂ ਤਾਂ ਇਹ ਬਿਆਨ ਦਿੱਤਾ ਨਹੀਂ, ਪਤਾ ਨਹੀਂ ਕਿਵੇਂ ਛਪ ਗਿਆ, ਪਰ ਫਿਰ ਇਹ ਬਿਆਨ ਛਾਪਦਾ ਕੌਣ ਹੈ ਜਾਂ ਕੌਣ ਲਿਖਦਾ ਹੈ, ਕੀ ਸਾਈਕੀ ਇਸ ਸਭ ਦੇ ਪਿੱਛੇ?
ਹੁਣ ਮੈਂ ਤੇ ਮਹਾਰਾਜ ਗੱਲ ਸੁਣੋ ਇੱਕ ਮਿੰਟ, ਮੈਂ ਕੋਈ ਦਫ਼ਤਰ 'ਚ ਕਲਰਕ ਲੱਗਾ ਹੋਇਆ ਬਈ ਦੱਸਾਂ ਕਿੰਨੇ ਛਾਪਿਆ, ਕਿੰਨੇ ਲਿਖਿਆ।
ਜੀ। ਹੂੰ ਹੂੰ ਨਹੀਂ, ਤੁਸੀਂ ਸੀਨੀਅਰ ਲੀਡਰ ਹੋ, ਤੁਸੀਂ ਲਗਾਤਾਰ ਪਾਰਟੀ ਨਾਲ ਜੁੜੇ ਹੋ।
ਹਾਂਜੀ, ਉਹ ਲੀਡਰ ਹੈ ਤੇ ਮੈਨੂੰ ਇਹ ਥੋੜ੍ਹੀ ਪਤਾ ਕਿਹੜਾ ਟਾਈਪ ਕਰ ਰਿਹਾ, ਕੀ ਕਰ ਰਿਹਾ, ਕੀ ਨਹੀਂ ਕਰ ਰਿਹਾ, ਕੌਣ ਵਿੱਚ ਆ ਰਿਹਾ, ਕੌਣ ਜਾ ਰਿਹਾ।
ਜੀ। ਹੂੰ ਮੈਂ ਦੇਖ ਜੀ ਮੈਂ ਦੇਖ ਰਿਹਾ ਸੀ ਅਕਾਲੀ ਦਲ ਦੇ ਪੇਜ ਦੇ ਉੱਪਰ ਸਰਨਾ ਸਾਹਿਬ ਹਜੇ ਵੀ ਪੂਰਾ ਦਾ ਪੂਰਾ ਬਿਆਨ ਉਸ ਤਰ੍ਹਾਂ ਮੌਜੂਦ ਹੈ।
ਨਾਲ ਮੈਂ ਦਿੱਲੀ ਬੈਠਾ, ਮੈਂ ਕੋਈ ਚੰਡੀਗੜ੍ਹ ਥੋੜ੍ਹੀ ਬੈਠਾ ਪੁੱਛਾਂ ਦਫ਼ਤਰ। ਉਹ ਚਲੋ ਤੁਸੀਂ ਪੇਜ ਰਹੇ ਸੀ, ਪੇਜ ਤੋਂ ਹਟ ਗਿਆ, ਤੁਸੀਂ ਆਪਣੇ ਕੋਲ ਨੂੰ ਕੈਦ ਕਰਕੇ ਰੱਖਿਆ ਤੇ ਮੈਨੂੰ ਨਹੀਂ ਪਤਾ।
ਨਹੀਂ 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 ਕੈਦ ਨਹੀਂ, ਹੁਣ ਵੀ ਦਿਖਿਆ, ਤੁਸੀਂ ਦੇਖ ਲਓ ਚੌਦਾਂ ਘੰਟੇ।
ਉਹ ਮੈंने ਫਿਲ ਉਹ ਤੇਰਾ ਸੀ ਨਾ ਆਪਣਾ ਕੀ ਨਾਂ ਹੈ ਚੰਡੀਗੜ੍ਹ ਦਾ,
ਜੀ ਜੀ।
ਜਿਹੜੇ ਪ੍ਰੈਸ ਕੌਂਸਲ ਦਾ ਜਨਰਲ ਸੈਕਟਰੀ ਸੀ ਫਿਲੀਪੀਨੋ, ਉਹਨੇ ਮੈਨੂੰ ਦੱਸਿਆ।
ਹੂੰ ਹੂੰ ਨਹੀਂ ਨਹੀਂ, ਲੇਕਿਨ ਬਿਲਕੁਲ ਲਿਖਿਆ ਪਿਆ ਚੌਦਾਂ ਘੰਟੇ ਪਹਿਲਾਂ, ਮੈਂ ਹੁਣੀ ਚੈੱਕ ਕੀਤਾ ਨਾਲ ਦੀ ਨਾਲ ਗੱਲ ਕਰਦੇ।
ਹਾਂਜੀ, ਅੱਛਾ ਚਲੋ ਹੁਣ ਚੌਦਾਂ ਘੰਟੇ ਲਿਖਿਆ ਗਿਆ, ਜਦ ਅਗਲੇ ਨੇ ਕਹਿਤਾ ਵਾਪਸ ਲੈ ਲਿਆ, ਲੈ ਲਿਆ,
ਜੀ। ਹੂੰ ਸਰਨਾ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ ਹੁਣ ਮੌਜੂਦਾ ਸਥਿਤੀ ਜਥੇਦਾਰਾਂ ਦੀ ਨਿਯੁਕਤੀ ਨੂੰ ਲੈ ਕੇ?
ਉਹਦੇ 'ਚ ਕੀ ਹੈ। ਮੌਜੂਦਾ ਦੇਖੋ, ਅਕਾਲੀ ਦਲ ਨੂੰ ਮਾਰਨ ਵਾਸਤੇ ਬਥੇਰੀਆਂ ਸਾਜ਼ਿਸ਼ਾਂ ਹੋ ਰਹੀਆਂ ਨੇ।
ਹੂੰ
ਨਾ ਸ਼੍ਰੋਮਣੀ ਕਮੇਟੀ ਕਮਜ਼ੋਰ ਹੋਏਗੀ, ਨਾ ਅਕਾਲੀ ਦਲ ਕਮਜ਼ੋਰ ਹੋਏਗਾ, ਨਾ ਸੁਖਬੀਰ ਸਿੰਘ ਬਾਦਲ ਨੂੰ ਕੋਈ ਲਾ ਸਕੇਗਾ। ਗੱਲ ਖਤਮ। ਮੈਂ ਤਾਂ ਇਹ ਦੇਖ ਰਿਹਾ।
ਹੂੰ ਮੈਂ ਪੀਰ ਮੁਹੰਮਦ ਹੋਣਾ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਅਸੀਂ ਨਿਯੁਕਤੀ ਵਾਲਾ ਫੈਸਲਾ ਟਾਲ ਵੀ ਸਕਦੇ ਹਾਂ, ਕਹਿੰਦੇ ਅਸੀਂ ਸੀਨੀਅਰ ਲੀਡਰਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ।
ਉਹ ਪਤਾ ਨਹੀਂ ਉਸ ਕੋਲ ਜ਼ਿਆਦਾ ਇਨਫੋਰਮੇਸ਼ਨ ਹੋਣੀ ਹੈ, ਮੈਨੂੰ ਨਹੀਂ ਪਤਾ।
ਹੂੰ ਤੁਹਾਡੀ ਸੁਖਬੀਰ ਸਿੰਘ ਬਾਦਲ ਜਾਂ ਬਿਕਰਮ ਸਿੰਘ ਮਜੀਠੀਆ ਉਹਨਾਂ ਨਾਲ ਗੱਲਬਾਤ ਹੋਈ ਕੋਈ ਦੋ ਕਿਸੇ ਨਾਲ?
ਮੈਨੂੰ ਨਹੀਂ ਪਤਾ। ਮਜੀਠੀਆ ਸਾਹਿਬ ਨਾਲ ਗੱਲ ਹੋਈ ਹੈ ਸਰ।
ਕੀ ਕਹਿੰਦੇ?
ਕਹਿੰਦੇ ਠੀਕ ਹੈਗਾ, ਕੋਈ ਗੱਲ ਨਹੀਂ, ਠੀਕ ਕਰ ਲੈਣਗੇ, ਮਸਲਾ ਹੱਲ ਹੋ ਜਾਏਗਾ, ਮਸਲਾ ਹੱਲ ਹੋ ਜਾਏਗਾ।
ਤੁਸੀਂ ਕਿਹਾ ਕਿ ਮਤਲਬ ਇਸ ਤਰ੍ਹਾਂ ਜੀ। ਜੀ, ਕਿਉਂਕਿ ਲਗਾਤਾਰ ਸਾਰੇ ਲੋਕ ਦੇਖੋ ਚਾਹੁੰਦੇ ਨੇ ਕਿ ਖੇਤਰੀ ਪਾਰਟੀ ਮਜ਼ਬੂਤ ਹੋਣੀ ਜ਼ਰੂਰੀ ਹੈ।
ਉਹ ਖੇਤਰੀ ਪਾਰਟੀ ਮਜ਼ਬੂਤ ਹੋਣ ਵਾਲੇ ਵੀ ਹੈਗੇ ਤੇ ਕਮਜ਼ੋਰ ਕਰਨ ਵਾਲੇ ਵੀ ਹੈਗੇ ਇੱਥੇ, ਇਹ ਦੋਵੇਂ ਬੈਠੇ ਹੋਏ ਨੇ।
ਜੀ। ਹੂੰ।
ਕਮਜ਼ੋਰ ਤਾਕਤਵਰ ਕਰਨ ਵਾਲੇ ਘੱਟ ਨੇ ਤੇ ਕਮਜ਼ੋਰ ਕਰਨ ਵਾਲੇ ਜ਼ਿਆਦਾ ਨੇ।
ਸਰਨਾ ਸਾਹਿਬ, ਤੁਹਾਡੀ ਅੱਜ ਹੀ ਗੱਲ ਹੋਈ ਬਿਕਰਮ ਜੀ?
But everything will be okay, everything will be okay.
Sukhbir ਜੀ ਨਾਲ ਹੋਈ ਤੁਹਾਡੀ ਗੱਲ?
ਨਹੀਂ, ਸੁਖਬੀਰ ਜੀ ਨਾਲ ਨਹੀਂ ਮੈਂ ਕੀਤੀ ਗੱਲ।
ਮਜੀਠੀਆ ਉਹਨਾਂ ਨਾਲ ਕੀਤੀ? ਅੱਛਾ, ਤੁਸੀਂ ਬਿਆਨ ਦੇ ਬਾਰੇ ਤੁਸੀਂ ਕਿਹਾ ਕਿ ਉਸ ਤਰ੍ਹਾਂ ਦਾ ਬਿਆਨ ਨਹੀਂ ਜਾਂ ਮੀਡੀਆ ਮੂਹਰੇ ਨਾ ਦਿੰਦੇ ਜਾਂ ਕੁਛ।
ਹਾਂਜੀ, ਮਜੀਠੀਆ ਸਾਹਿਬ ਨਾਲ ਉਹ ਸਾਰੀਆਂ ਗੱਲਾਂ ਕੀਤੀਆਂ ਸਾਰੀਆਂ, ਉਹ ਸਮਝਦੇ ਨੇ ਗੱਲ ਨੂੰ
ਹੂੰ।
ਤੇ ਉਹ ਗੁਰੂ ਬਖਸ਼ਿਸ਼ ਕਰੇਗਾ, ਵਕਤ ਠੀਕ ਹੋ ਜਾਏਗਾ, ਇਹ ਅੱਜ ਹੀ ਠੀਕ ਹੋ ਜਾਏਗਾ, ਠੀਕ ਹੋ ਜਾਏਗਾ ਸਭ, ਐਵਰੀਥਿੰਗ will be okay.
ਹੂੰ। ਕਿਉਂਕਿ ਤੁਹਾਡਾ ਇੱਕ ਹੂੰ ਤੁਹਾਡਾ ਇੱਕ ਬਿਆਨ ਬਹੁਤ ਮਾਇਨੇ ਰੱਖਦਾ ਹੈ, ਕਿਉਂਕਿ ਲਗਾਤਾਰ ਪੂਰੇ ਪੰਜਾਬ ਦੇ ਵਿੱਚ ਇਹ ਗੱਲ
ਤੁਸੀਂ ਮੇਰਾ ਬਿਆਨ ਕੋਈ ਹੈ, ਮੇਰਾ ਬਿਆਨ ਇਹ ਹੈ
ਹੂੰ ਹੂੰ ਨਹੀਂ, ਇਹ ਪੂਰੇ ਪੰਜਾਬ ਦੇ ਵਿੱਚ ਇਹ ਗੱਲ ਫੈਲ ਗਈ ਕਿ ਪਰਿਵਾਰ ਦੇ ਵਿੱਚ ਕੁਝ ਤਰੇੜਾਂ ਆ ਗਈਆਂ, ਇੱਦਾਂ ਦਾ ਹੋ ਗਿਆ, ਤਾਂ ਹੀ ਮੈਂ ਕਹਿ ਰਿਹਾ ਕਿ ਤੁਸੀਂ ਕਲੈਰੀਫਾਈ ਕਰ ਦਿਓ ਜੀ।
ਕਿ ਤਾਂ ਕੀ ਹੋਇਆ ਫਿਰ? ਆ ਜਾਂਦੀਆਂ ਤਰੇੜਾਂ, ਕਿਸ ਪਰਿਵਾਰ 'ਚ ਨਹੀਂ ਆਈਆਂ?
ਹੂੰ।
ਕਿਸ ਪਰਿਵਾਰ 'ਚ? ਤੇਰੇ ਨਾਲ ਠੀਕ ਹੋ, ਇਹ ਠੀਕ ਕਰਨ ਵਾਲਾ ਪਰਿਵਾਰ ਹੈ।
ਇਹ ਸਭ ਕੁਝ ਠੀਕ ਹੋ ਜਾਏਗਾ।
ਹਾਲੇ ਸਰਦਾਰ ਬਿਕਰਮਜੀਤ ਸਿੰਘ ਦੇ ਵਾਲਦ ਸਾਹਿਬ ਹਨ, ਉਹਨਾਂ ਦੀ ਮਦਰ ਹੈ, ਉਹਨਾਂ ਦਾ ਵੱਡਾ ਭਰਾ ਹੈ, ਤੇ ਉਹਨਾਂ ਦੇ ਹੋਣਿਆਂ ਕੁਝ ਵੀ ਨਹੀਂ ਵਿਗੜਨਾ,
ਜੀ। ਉਹ ਸੈੱਟ ਕਰ ਲੈਣਗੇ ਸਭ।
ਸਭ ਸੈੱਟ ਕਰ ਲੈਣਗੇ।
ਜੀ, ਬਹੁਤ ਬਹੁਤ ਧੰਨਵਾਦ ਸਰਨਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
Don't worry, thank you.